ਹਾਂਜੀ ਦੋਸਤੋ, ਅਸੀਂ ਹੁਣ ਇਸ ਵੇਲੇ ਪਹੁੰਚ ਗਏ ਹਾਂ ਰਿਵਾਲਸਰ ਤੇ ਤੁਹਾਨੂੰ ਇੱਥੇ ਦੀ ਮੈਂ ਥੋੜ੍ਹਾ ਜਿਹਾ ਲੋਕੇਸ਼ਨ ਵਗੈਰਾ ਦਿਖਾਉਣਾ ਆ। ਤੇ ਅਸੀਂ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਬਾਹਰ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਬਹੁਤ ਹੀ ਸੁੰਦਰ ਪਹਾੜੀਆਂ ਦੇ ਵਿੱਚ। ਤੇ ਸਾਹਮਣੇ ਬੁੱਧ ਦੀ, ਬੁੱਧ ਮਹਾਰਾਜ ਦੀ ਮੂਰਤੀ ਆ। ਇੱਥੇ ਬੁੱਧ ਦਾ ਵੀ ਮੰਦਿਰ ਆ। ਬਹੁਤ ਵਧੀਆ ਲੋਕੇਸ਼ਨ ਆ। ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਮੈਂ ਇਮਾਰਤ ਦਿਖਾਉਣਾ ਅੰਦਰੋਂ। ਹਾਂਜੀ, ਇਹ ਗੁਰਦੁਆਰਾ ਸਾਹਿਬ ਆ। ਪੂਰੀ ਸ਼ਾਂਤੀ ਇੱਥੇ। ਸਤਿਨਾਮ ਸ਼੍ਰੀ ਵਾਹਿਗੁਰੂ। ਕਿਲ੍ਹਾ ਆਨੰਦਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਪੌੜੀਆਂ ਸਰਕਾਰ। ਸਤਿਨਾਮ। ਜੀ ਠੀਕ ਹੈ। ਬਹੁਤ ਹੀ ਪਿਆਰਾ ਵਿਊ ਆ ਇੱਥੇ ਦਾ। ਸ਼ਾਂਤੀ ਆ, ਕੋਈ ਫਾਲਤੂ ਰੌਲਾ ਨਹੀਂ, ਸ਼ੋਰ ਸ਼ਰਾਬਾ ਨਹੀਂ। ਰਹਿਣ ਨੂੰ ਕਮਰੇ ਵੀ ਮਿਲੇ ਹੋਏ ਆ ਜੇ ਤੁਸੀਂ ਕਦੀ ਆਓ। ਇਹ ਮੰਡੀ ਤੋਂ ਤੀਹ ਕਿਲੋਮੀਟਰ ਆ, ਊਨੇ ਤੋਂ ਪੰਜਾਹ ਸੱਠ ਕਿਲੋਮੀਟਰ ਹੋਣਾ। ਆਹ ਰਿਵਾਲਸਰ ਦੀ ਝੀਲ ਆ। ਇਹ ਸਾਰਾ ਪਾਣੀ ਝੀਲ ਦਾ ਆਲੇ ਦੁਆਲੇ ਪਹਾੜਾਂ ਦੇ ਵਿੱਚੋਂ ਆ ਰਿਹਾ, ਉੱਪਰੋਂ ਬਰਸਾਤ ਦਾ ਜਾਂ ਉੱਦਾਂ ਸਾਰਾ ਆ ਰਿਹਾ ਵਿੱਚ। ਇਹ ਛੋਟੇ ਛੋਟੇ ਮੰਦਿਰ, ਛੋਟੇ ਨਹੀਂ, ਮੰਦਿਰ ਤਾਂ ਵੱਡੇ ਆ, ਇੱਥੋਂ ਦੂਰੋਂ ਛੋਟੇ ਲੱਗ ਰਹੇ ਆ। ਬੁੱਧ ਟੈਂਪਲ।
ਪੂਰੀ ਸ਼ਾਂਤਮਈ ਮਾਹੌਲ ਆ, ਬਹੁਤ ਵਧੀਆ ਮਾਹੌਲ ਆ। ਸਵੇਰ ਦਾ ਨੌ ਵਜੇ ਦਾ ਟਾਈਮ ਆ ਤੇ ਬਿਲਕੁਲ ਸ਼ਾਂਤੀ ਆ ਇੱਥੇ, ਕੋਈ ਸ਼ੋਰ ਸ਼ਰਾਬਾ ਨਹੀਂ। ਜਦੋਂ ਵੀ ਆਓ ਇੱਕ ਵਾਰੀ ਇੱਥੇ ਜ਼ਰੂਰ ਆਓ, ਦੇਖ ਕੇ ਜ਼ਰੂਰ ਜਾਓ। ਹਿਮਾਚਲ ਦੇ ਵਿੱਚ ਬਹੁਤ ਇੱਦਾਂ ਦੀਆਂ ਜਗ੍ਹਾ ਆ ਜਿਹੜੀਆਂ ਕਈਆਂ ਨੇ ਦੇਖੀਆਂ ਨਹੀਂ ਗੀਆਂ, ਦੇਖਣ ਵਾਲੀਆਂ ਜਗ੍ਹਾ ਆ ਤੇ ਬਹੁਤ ਵਧੀਆ ਮਾਹੌਲ ਲੱਗਦਾ ਆ, ਸ਼ਾਂਤ ਹੋ ਜਾਂਦਾ, ਮਨ ਖੁਸ਼ ਹੋ ਜਾਂਦਾ। ਟਾਈਮ ਕੱਢ ਕੇ ਥੋੜ੍ਹਾ ਆਓ ਪੰਜ ਸੱਤ ਦਿਨ ਲਈ, ਫਿਰ ਸਾਰਾ ਕਵਰ ਕਰਕੇ ਜਾਓ। ਇੱਕ ਇੱਕ ਦਿਨ, ਦੋ ਦੋ ਦਿਨ ਜਿੱਦਾਂ ਰਹਿ ਕੇ, ਜਿੱਦਾਂ ਮੰਡੀ ਰੁਕ ਗਏ, ਫਿਰ ਇੱਥੇ ਰਿਵਾਲਸਰ ਰੁਕ ਗਏ, ਰਿਵਾਲਸਰ ਤੋਂ ਬਾਅਦ ਮਣੀਕਰਨ ਸਾਹਿਬ ਰੁਕ ਗਏ, ਇੱਦਾਂ ਜਾਣੀ ਘੁੰਮਦੇ ਘੁੰਮਦੇ ਜਾਓ ਅਤੇ ਤੁਹਾਨੂੰ ਬਹੁਤ ਮਜ਼ਾ ਆਊਗਾ ਧਾਰਮਿਕ ਸਥਾਨਾਂ ਦਾ ਵੀ ਅਤੇ ਲੋਕੇਸ਼ਨਾਂ ਦਾ ਵੀ। ਬਾਕੀ ਲੋਕੇਸ਼ਨ, ਮੌਸਮ ਵੀ ਪਿਆਰਾ ਆ, ਟੈਂਪਰੇਚਰ ਪੰਜਾਬ ਨਾਲੋਂ ਬਿਲਕੁਲ ਡਾਊਨ ਆ। ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਉਹ ਸਾਹਮਣੇ ਲੰਗਰ ਹਾਲ ਆ ਅਤੇ ਜਾਨਵਰ ਆ ਦੇਖੋ ਪਾਣੀ ਪੀ ਰਹੇ ਬਰਸਾਤ ਦਾ, ਇੱਕ ਉਹ ਪੀ ਰਿਹਾ, ਇੱਕ ਇਹ ਪੀ ਰਿਹਾ। ਬਾਕੀ ਦੋਸਤੋ ਤੁਹਾਨੂੰ ਕਿੱਦਾਂ ਦਾ ਲੱਗਾ ਜਾਣੀ ਵੀਡੀਓ ਦੇਖ ਕੇ, ਜਾਣੀ ਲਾਈਕ ਜ਼ਰੂਰ ਕਰਨਾ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਆ। ਸਿੱਧੂ ਡ੍ਰੀਮ ਤੇ ਆ ਨਾਮ ਤੇ ਚੈਨਲ, ਵੱਧ ਤੋਂ ਵੱਧ ਫੋਲੋਅਰ ਵਧਾਓ। ਅਤੇ ਜਿਹੜਾ ਆਪਾਂ ਇੱਦਾਂ ਦੇ ਤੁਹਾਨੂੰ ਵੀਡੀਓ ਜਿੱਥੇ ਵੀ ਜਾਂਦੇ ਆ ਲੋਕੇਸ਼ਨਾਂ ਦੇ ਉੱਪਰ ਵੀ ਤੁਹਾਨੂੰ ਵੀਡੀਓ ਦਿਖਾਉਂਦੇ। ਮੇਰੀ ਦੋਸਤ ਵੀ ਮੇਰੇ ਸਾਰੇ ਜਿਹੜੇ ਜਿੰਨੇ ਸੱਜਣ ਮਿੱਤਰ ਇਹ ਕਹਿੰਦੇ ਆ ਵੀ ਤੂੰ ਵੀਡੀਓ ਪਾਉਣਾ ਹੁੰਦਾ, ਵੀਡੀਓ ਪਾਇਆ ਕਰ ਵਧੀਆ ਵਧੀਆ ਲੋਕੇਸ਼ਨਾਂ ਦੀ। ਇਸੇ ਕਰਕੇ ਮੈਂ ਸਾਰਿਆਂ ਲਈ, ਆਪਣੀ ਯਾਦਗਾਰ ਲਈ ਵੀ, ਸਾਰਿਆਂ ਲਈ ਵੀ, ਆਪਣੇ ਘਰਦਿਆਂ ਲਈ, ਆਪਣੇ ਸੱਜਣ ਮਿੱਤਰਾਂ ਲਈ, ਸਾਰਿਆਂ ਲਈ ਇਹ ਮੈਂ ਬਲੌਗ ਬਣਾਉਂਦਾ ਹੁੰਦਾ ਹਾਂ ਅਤੇ ਸਾਰਿਆਂ ਨੂੰ ਦਿਖਾਉਂਦਾ ਹੁੰਦਾ ਵੀ ਜਿਹੜਾ ਕੋਈ ਨਹੀਂ ਚੀਜ਼ ਦੇਖ ਸਕਿਆ ਨਾ, ਉਹ ਵੀ ਬੰਦਾ ਜਗ੍ਹਾ 'ਤੇ ਚੀਜ਼ ਸਾਰਾ ਕੁਛ ਇੰਜੋਏ ਕਰ ਸਕੇ ਦੇਖ ਕੇ ਆਪਣਾ। ਬਾਕੀ ਆ ਕੇ ਇੰਜੋਏ ਜਿਹੜਾ ਉਹ ਵੱਖਰਾ ਹੁੰਦਾ ਆ। ਹੁਣ ਜੋ ਵੀ ਮੈਂ ਤੁਹਾਨੂੰ ਦਿਖਾ ਰਿਹਾ ਨਾ ਇੱਥੇ ਕੈਮਰੇ ਦੇ ਵਿੱਚ, ਕੈਮਰੇ ਦੇ ਵਿੱਚ ਕੁਛ ਹੋਰ ਆ, ਜੋ ਤੁਸੀਂ ਆਪਣੀ ਅੱਖ ਦੇ ਨਾਲ ਦੇਖਣਾ ਨਾ। ਇਹ ਦੇਖੋ ਲੋਕੇਸ਼ਨ ਕਿੰਨੀ ਪਿਆਰੀ ਹੈ, ਇਹ ਝੀਲ ਆ। ਇੱਥੇ ਸ਼ੂਟਿੰਗ ਹੋਈ ਸੀਗੀ ਫਿਲਮ ਕਰੀਬ ਫਿਲਮ ਦੀ, ਬੋਬੀ ਦਿਓਲ ਦੀ ਫਿਲਮ ਆਈ ਸੀ ਕਰੀਬ। ਅਤੇ ਹੁਣ ਥੋੜ੍ਹਾ ਬਰਸਾਤ ਕਰਕੇ ਪਾਣੀ ਗੰਦਾ ਆ, ਉਸ ਵੇਲੇ ਤਾਂ ਸਾਫ਼ ਹੁੰਦਾ ਮੌਸਮ ਜਿਸ ਵੇਲੇ ਉਹ ਫਿਲਮ ਬਣੀ ਸੀਗੀ, ਦਸਵੇਂ ਗਿਆਰ੍ਹਵੇਂ ਮਹੀਨੇ ਬਣੀ ਹੋਣੀ ਆ ਤਕਰੀਬਨ। ਅਤੇ ਪਾਣੀ ਦਾ ਰੰਗ ਐਨ ਹਰਾ ਹਰੇ ਰੰਗ ਦਾ ਹੁੰਦਾ ਅਤੇ ਪਾਣੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਮੱਛੀਆਂ ਆ ਇਹਦੇ ਵਿੱਚ। ਬਾਕੀ ਆ ਜਾਨਵਰ ਫਿਰਦੇ, ਇਹਨਾਂ ਨੂੰ ਕੁਛ ਖਾਣਾ ਨਾ ਪਾਓ।
ਆਹ ਦੇਖੋ, ਮਾਂ ਆਪਣੇ ਬੱਚੇ ਨੂੰ ਲੈ ਕੇ ਦੇਖੋ ਕਿੱਦਾਂ ਘੁੰਮ ਰਹੀ ਆ ਇੱਥੇ। ਬੱਚਾ ਇਲਤਾਂ ਕਰ ਰਿਹਾ, ਮਜ਼ਾ ਆ ਰਿਹਾ ਦੇਖ ਕੇ। ਕਦੀ ਉੱਪਰ ਚੜ੍ਹ ਜਾਂਦਾ, ਕਦੀ ਥੱਲੇ ਬੈਠ ਜਾਂਦਾ। ਬਾਕੀ ਦੋਸਤੋ, ਤੁਹਾਨੂੰ ਮੈਂ ਹੋਰ ਕੋਈ ਜੇ ਚੀਜ਼ ਵਧੀਆ ਲੱਗੂਗੀ, ਵੈਸੇ ਅੱਜ ਸਾਡੀ ਵਾਪਸੀ ਆ ਘਰ ਨੂੰ, ਤੇ ਸ਼ਾਇਦ ਰਸਤੇ ਦੇ ਵਿੱਚ ਜੇ ਕੋਈ ਵਧੀਆ ਚੀਜ਼ ਮਿਲੂਗੀ ਤਾਂ ਉਹਦੀ ਵੀਡੀਓ ਐਡਿਟ ਕਰੂੰਗਾ। ਤੇ ਮੈਨੂੰ ਇੱਥੇ ਵਧੀਆ ਲੱਗਾ ਮਾਹੌਲ, ਸ਼ਾਂਤਮਈ ਮਾਹੌਲ ਆ, ਕੋਈ ਰੌਲਾ ਗੋਲਾ ਨਹੀਂ, ਬਹੁਤ ਵਧੀਆ ਪਿਆਰਾ ਮੌਸਮ, ਮੌਸਮ ਵੀ ਪਿਆਰਾ, ਬੱਦਲ ਹੋਏ ਪਏ ਅਸਮਾਨ ਦੇ ਉੱਪਰ। ਕੱਲ੍ਹ ਪਰਸੋਂ ਦੀ ਬਾਰਿਸ਼ ਪੈ ਰਹੀ ਆ ਬਹੁਤ ਜ਼ਬਰਦਸਤ। ਔਰ ਅਸੀਂ ਇੱਥੋਂ ਨਿਕਲ ਚੱਲੇ ਹਾਂ, ਹੁਣ ਪੰਜਾਬ ਦੇ ਵਿੱਚ ਜਾਵਾਂਗੇ ਵਾਇਆ ਊਨਾ ਹੋ ਕੇ। ਤੇ ਬਾਕੀ ਤੁਹਾਨੂੰ ਮੈਂ ਲੰਗਰ ਹਾਲ ਵੀ ਇੱਥੇ ਦਾ ਦਿਖਾ ਦਿੰਦਾ ਗੁਰਦੁਆਰਾ ਸਾਹਿਬ ਦਾ। ਜਦੋਂ ਮਰਜ਼ੀ ਆਓ ਗੁਰਦੁਆਰਾ ਸਾਹਿਬ, ਦਿਨ ਆਓ ਰਾਤ ਆਓ, ਤੁਹਾਨੂੰ ਲੰਗਰ ਮਿਲੂਗਾ ਇੱਥੇ ਖਾਣ ਨੂੰ। ਆਹ ਸਾਡੇ ਭਗਤ ਪਿਆਰੇ ਪ੍ਰਸ਼ਾਦਾ ਛਕ ਰਹੇ ਆ। ਚਲੋ ਠੀਕ ਹੈ ਦੋਸਤੋ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਜੇ ਕੋਈ ਵਧੀਆ ਚੀਜ਼ ਮਿਲੂ। ਤੇ ਇਸ ਵੀਡੀਓ ਨੂੰ ਥੋੜ੍ਹਾ ਐਂਡ ਕਰਦੇ ਹਾਂ ਇੱਥੇ ਹੀ।